Punjab live ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜਾ ਕਿ ਕਿਸਾਨ ਅੰਦੋਲਨ ਦੇ ਵਿੱਚ ਅ, ਸ਼ਹੀਦ ਹੋਇਆ ਖਨੌਰੀ ਬਾਰਡਰ ਤੇ Shubhkaran Singh, ਉਸਦੇ ਭੋਗ ਦੇ ਉੱਤੇ ਜਿਹੜਾ ਚੜ੍ਹਾਵਾ ਸੀਗਾ ਉਹਦੇ ਨੂੰ ਲੈ ਕੇ ਕਾਫੀ ਵਿਵਾਦ ਖੜਾ ਹੋ ਗਿਆ ਹੈ, ਜਿਹਦੇ ਵਿੱਚ ਕਿ ਪਿੰਡ ਵਾਲਿਆਂ ਨੇ ਦੋਸ਼ ਲਾਇਆ ਕਿ ਉਹ ਜਿਹੜਾ ਭੋਗ ਦੇ ਉੱਤੇ ਚੜ੍ਹਾਵਾ ਚੜ੍ਹਿਆ ਸੀਗਾ, ਸਿੱਧੂਪੁਰ ਜਥੇਬੰਦੀ ਨੇ ਉਹਨਾਂ ਨੇ ਉਹ ਤੋਂ ਚੜ੍ਹਾਵੇ ਦੀ ਮੰਗ ਕੀਤੀ ਹੈ। ਇਹਦੇ ਤੇ ਤੁਸੀਂ ਕੀ ਕਹੋਗੇ?
ਦੇਖੋ, ਅਹ ਪਹਿਲੀ ਤਾਂ ਗੱਲ ਇਹ ਬੜੀ ਮੰਦਭਾਗੀ ਗੱਲ ਹੈ ਬ੍ਰਹਮ ਕਿ ਇਸ ਤਰੀਕੇ ਦੀਆਂ ਖਬਰਾਂ ਅੱਜ ਚੱਲ ਰਹੀਆਂ ਨੇ, ਕਿਉਂਕਿ ਇਹ ਮਾਪਿਆਂ ਦਾ ਜਵਾਨ ਪੁੱਤ ਉਹ ਇਸ ਸੰਘਰਸ਼ ਦੇ ਦੌਰਾਨ ਉਹਦੀ ਜਾਨ ਗਈ ਹੈ। ਇਹ ਇਕਲੌਤਾ ਉਹ ਨੌਜਵਾਨ ਸੀਗਾ, ਪਰਿਵਾਰ ਦਾ ਪੁੱਤ ਸੀਗਾ, ਜਿਹਦੇ ਅਹ, ਜਿਹਦੀ ਕਮਾਈ ਦੇ ਨਾਲ ਉਹ ਘਰ ਚੱਲਦਾ ਸੀਗਾ। ਦੂਜੀ ਗੱਲ, ਇਹ ਮੰਦਭਾਗੀ ਮੈਂ ਇਸ ਕਰਕੇ ਕਹਿ ਰਿਹਾ ਜਦ ਕਿ ਉਹ ਉਹਨੂੰ ਮਾਣ ਤੇ ਸਤਿਕਾਰ ਦੇਣਾ ਚਾਹੀਦਾ ਹੈ, ਉਹ ਪਰ ਉਹਦੇ ਨਾਂ ਦੇ ਨਾਲ ਵਿਵਾਦ ਜੁੜ ਰਹੇ ਨੇ। ਹੁਣ ਇੱਕ ਪਾਸੇ ਉਹ ਅਨਾਉਂਸਮੈਂਟ ਵੀ ਅਸੀਂ ਸਾਰਿਆਂ ਨੇ ਸੁਣੀ ਹੈ, ਪਰ ਹੁਣ ਸਿੱਧੂਪੁਰ ਜਥੇਬੰਦੀ ਜਿਹੜੀ ਹੈ ਉਹਦੇ ਅਹ, ਜਿਹੜੇ ਇੱਕ ਗੁਰਪ੍ਰੀਤ ਸਿੰਘ ਨੇ ਇੱਕ ਨਿੱਜੀ ਚੈਨਲ ਦੇ ਉੱਤੇ ਉਹਨਾਂ ਦਾ ਅਹ, ਇੱਕ ਬਿਆਨ ਆਇਆ, ਜਿਹਦੇ ਵਿੱਚ ਉਹ ਸਾਫ਼ ਤੌਰ ਦੇ ਉੱਤੇ ਕਿਹਾ ਕਿ ਅਸੀਂ ਕਿਸੇ ਵੀ ਪੈਸੇ ਦੀ ਕੋਈ ਵੀ ਮੰਗ ਨਹੀਂ ਕੀਤੀ। ਹਾਂ, ਉਹਨਾਂ ਨੇ ਇਸ ਗੱਲ ਨੂੰ ਇਸ ਤਰੀਕੇ ਦੇ ਨਾਲ ਦੱਸਿਆ ਕਿ ਜਥੇਬੰਦੀਆਂ ਦੇ ਜਾਂ ਇਕਾਈਆਂ ਚੱਲਦੀਆਂ ਨੇ, ਜਥੇਬੰਦੀ ਦੇ ਕਈ ਕੰਮ ਇਸ ਤਰੀਕੇ ਚੱਲ ਰਹੇ ਨੇ, ਸੰਘਰਸ਼ ਦੇ ਵਿੱਚ ਬਹੁਤ ਸਾਰਾ ਪੈਸਾ ਲੱਗ ਰਿਹਾ, ਤਾਂ ਉਹ ਅਸੀਂ ਸਮੇਂ-ਸਮੇਂ ਦੇ ਉੱਤੇ ਪਿੰਡ ਦੇ ਵਿੱਚ ਆਪਾਂ ਅ, ਅ, ਜਿਹੜੇ ਲੋਕ ਜਥੇਬੰਦੀ ਦੇ ਨਾਲ ਜੁੜੇ ਹੁੰਦੇ ਨੇ ਉਹਨਾਂ ਤੋਂ ਅ, ਜਿਹੜੀ ਹੈ ਉਗਰਾਹੀ ਦੇ ਰੂਪ ਦੇ ਵਿੱਚ ਅਸੀਂ ਲੈਂਦੇ ਹਾਂ, ਤਾਂ ਜੋ ਜਥੇਬੰਦੀਆਂ ਦੇ ਜਿਹੜੇ ਕਾਰਜ ਨੇ ਉਹ ਚੱਲ ਰਹੇ ਨੇ। ਕਹਿੰਦੇ ਵੀ ਇੱਕ ਪਾਸੇ ਸੰਘਰਸ਼ ਚੱਲ ਰਿਹਾ ਤਾਂ ਉਹਦੇ ਉੱਤੇ ਪੈਸਾ ਖਰਚ ਹੋ ਰਿਹਾ ਔਰ ਇਹਦੇ ਲਈ ਜਾਂ ਹੋਰ ਵੀ ਜਥੇਬੰਦੀਆਂ ਦੇ ਜਿਹੜੇ ਕੰਮ ਹੁੰਦੇ ਨੇ ਉਹਨਾਂ ਨੂੰ ਚਲਾਉਣ ਵਾਸਤੇ ਪੈਸਾ ਜ਼ਰੂਰੀ ਹੁੰਦਾ ਹੈ, ਤਾਂ ਉਹ ਅਸੀਂ ਉਸ ਅਨਾਉਂਸਮੈਂਟ ਦੇ ਨਾਲ ਬਸ ਜਿਹੜੀ ਉਹ, ਉਹ ਉਸ ਤਰੀਕੇ ਦੇ ਨਾਲ ਲੋਕਾਂ ਤੋਂ ਪੈਸੇ ਮੰਗੇ ਨੇ ਜਿਹੜੇ ਜਥੇਬੰਦੀ ਦੇ ਨਾਲ ਜੁੜੇ ਨੇ। ਹਾੜੀ ਤੇ ਸਾਉਣੀ ਦੀ ਗੱਲ ਦਾ ਜ਼ਿਕਰ ਕੀਤਾ ਗਿਆ। ਕਹਿੰਦੇ ਵੀ ਆਪਾਂ ਜੇ ਭੋਗ ਦੀ ਤੁਸੀਂ ਕਹੋ ਵੀ ਭੋਗ ਦੇ ਜਿਹੜਾ ਪੈਸਾ ਇਕੱਠਾ ਹੋਇਆ ਜਾਂ ਜਿਹੜੇ ਪੈਸੇ ਦੇ ਨਾਲ ਮੱਥਾ ਟੇਕਿਆ ਗਿਆ ਉਸ ਪੈਸੇ ਦੀ ਅਸੀਂ ਮੰਗ ਨਹੀਂ ਕੀਤੀ, ਇਹ ਸਿਰਫ ਜਾਣਬੁੱਝ ਕੇ ਇਸ ਤਰੀਕੇ ਦਾ ਪ੍ਰਚਾਰ ਕੀਤਾ ਜਾ ਰਿਹਾ। ਤਾਂ ਇਹ ਇੱਕ ਤਾਂ ਸਫਾਈ ਜਿਹੜੀ ਹੈ ਉਹਨਾਂ ਨੇ ਦਿੱਤੀ ਹੈ। ਦੂਸਰੀ ਬ੍ਰਹਮ, ਅਹ, Shubhkaran ਦਾ ਪਰਿਵਾਰ ਖੁਦ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਉਹਨਾਂ ਦੇ ਪਰਿ- ਪਰਿਵਾਰ ਦੇ ਕੋਈ ਮੋਹਤਬਾਰ ਨੇ ਔਰ ਪੂਰਾ ਪਰਿਵਾਰ ਜਿਹੜਾ ਉਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਉਹਨਾਂ ਨੇ ਵੀ ਸਪਸ਼ਟ ਕੀਤਾ ਕਿ ਸਾਡੇ ਕੋਲੋਂ ਜਥੇਬੰਦੀਆਂ ਨੇ ਕਿਸੇ ਵੀ ਪੈਸੇ ਦੀ ਕੋਈ ਵੀ ਮੰਗ ਨਹੀਂ ਕੀਤੀ। ਜਥੇਬੰਦੀਆਂ ਦਾ ਇਹ ਵੀ ਕਹਿਣਾ ਕਿ ਅਹ, ਸਿੱਧੂਪੁਰ ਦੀ ਗੱਲ ਕਰ ਰਿਹਾ ਮੈਂ, ਉਹਨਾਂ ਨੇ ਸਪਸ਼ਟ ਕੀਤਾ, ਮਾਫ ਕਰਨਾ, ਕਿ ਅਸੀਂ ਸਾਡਾ ਭੋਗ ਵਾਲੇ ਪੈਸਿਆਂ ਤੇ ਕੋਈ ਹੱਕ ਨਹੀਂ ਹੈ, ਅਸੀਂ ਉਹ ਪੈਸੇ ਨਹੀਂ ਮੰਗੇ। ਅਸੀਂ ਜਿਹੜੀਆਂ ਪਹਿਲਾਂ ਤੋਂ ਇਕਾਈਆਂ ਅਹ, ਚੱਲ ਰਹੀਆਂ ਨੇ, ਜਿਹੜੀਆਂ ਉਹਨਾਂ ਦੇ ਵਿੱਚ ਜੋ ਖਰਚੇ ਚੱਲਦੇ ਨੇ, ਜੋ ਪ੍ਰਬੰਧ ਚੱਲਦੇ ਨੇ, ਤਾਂ ਉਹਦੇ ਵਾਸਤੇ ਉਹ ਪਹਿਲਾਂ ਤੋਂ ਹੀ ਹਾੜੀ ਸਾਉਣੀ ਦੇ ਜਿਹੜੇ ਆ ਉਹ, ਉਹ ਉਗਰਾਹੀ ਅਹ, ਇਕੱਠੀ ਕੀਤੀ ਜਾਂਦੀ ਹੈ ਜਾਂ ਜੋ ਵੀ ਲੋਕੀ ਉਹਦੇ ਵਿੱਚ ਸੇਵਾ ਪਾਉਂਦੇ ਨੇ, ਤਾਂ ਉਹ ਉਹਦਾ ਜ਼ਿਕਰ ਹੋਇਆ, ਨਾ ਕਿ ਅਸੀਂ ਕੋਈ ਭੋਗ ਦਾ ਪੈਸਾ ਮੰਗਿਆ। ਤਾਂ ਸਪਸ਼ਟੀਕਰਨ ਦੋਨਾਂ ਅਹ, ਜਿਹੜਾ ਹੈਗਾ ਦੋਨੋਂ ਪਾਸਿਓਂ ਆਇਆ। ਪਰਿਵਾਰ ਨੇ ਸਿੱਧੇ ਤੌਰ ਦੇ ਉੱਤੇ ਮਨਾ ਕਰ ਦਿੱਤਾ ਕਿ ਸਾਡੇ ਕੋਲੋਂ ਕਿਸੇ ਵੀ ਤਰੀਕੇ ਦਾ ਕੋਈ ਵੀ ਪੈਸਾ ਜਥੇਬੰਦੀ ਨੇ ਭੋਗ ਦੇ ਰਿਲੇਟਡ ਨਹੀਂ ਮੰਗਿਆ ਔਰ ਜਥੇਬੰਦੀ ਦੇ ਖੁਦ ਜਿਹੜੇ ਆ ਅਹ, ਉਹਨਾਂ ਦਾ ਇੱਕ ਬਿਆਨ ਇੱਕ ਨਿੱਜੀ ਚੈਨਲ ਦੇ ਉੱਤੇ ਚੱਲ ਰਿਹਾ, ਉਹ ਸਪਸ਼ਟ ਕਹਿ ਰਹੇ ਨੇ ਕਿ ਅਸੀਂ ਕਿਸੇ ਵੀ ਤਰੀਕੇ ਦਾ ਕੋਈ ਵੀ ਪੈਸਾ ਉਹ ਗੋਲਕ ਵਾਲਿਆਂ ਦੇ ਵਿੱਚੋਂ ਨਹੀਂ ਮੰਗਿਆ। ਜੀ ਬ੍ਰਹਮ।
ਜੀ।